ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਹੋਰ ਸੁਣਾਓ ਤੁਹਾਡਾ ਕੀ ਹਾਲ ਚਾਲ ਆ? ਸਵਾਗਤ ਤੁਹਾਡਾ ਮੇਰੇ ਬਲੌਗ ਦੇ ਵਿੱਚ। ਤੇ ਅੱਜ ਅਸੀਂ ਚੱਲੇ ਆ ਕਿਤੇ, ਠੀਕ ਆ ਜੀ। ਸਾਰਾ ਪਿੰਡ ਚਲ ਗਿਆ ਵਾ, ਠੀਕ ਆ, ਮੈਂ ਘਰੇ ਇਕੱਲੀ ਰਹਿ ਗਈ ਆ। ਸੱਚੀ ਮੇਰਾ ਹੌਲ ਪੈਂਦਾ, ਕਹੂੰ ਕਰਦਾ ਦਿਲ, ਠੀਕ ਆ। ਮੈਨੂੰ ਵੀ ਸਾਰੇ ਜਾਣੇ ਪੁੱਛਣ ਡਏ ਕਿ ਤੂੰ ਕਿਉਂ ਨਹੀਂ ਗਈ ਹੈਗੀ, ਸਾਰੇ ਜਾਣੇ ਚੱਲ ਗਏ ਆ, ਠੀਕ ਆ। ਤੇ ਮੇਰੀ ਹੈਗਾ ਸੀ ਅੱਜ ਬੇਟੀ ਦਾ ਪੇਪਰ, ਤੇ ਹੁਣ ਉਹ ਪੇਪਰ ਦੇ ਕੇ ਆਊਗੀ ਤੇ ਫਿਰ ਮੈਂ ਜਾਣਾ ਵਾ, ਠੀਕ ਆ। ਹੁਣ ਹੋ ਗਿਆ ਸਾਢੇ, ਤੇ ਅੱਜ ਮੈਂ ਆਪਣੀ ਫੈਮਿਲੀ ਨਾਲ ਵੀ ਤੁਹਾਨੂੰ ਮਿਲਾਵਾਂਗੀ, ਠੀਕ ਆ, ਮੇਰੀ ਸਹੁਰਾ ਪਰਿਵਾਰ ਨਾਲ ਵਿੱਚੋਂ ਫੈਮਿਲੀ।
ਜੀ ਅਸੀਂ ਆ ਗਏ ਹੁਣ ਮੱਥਾ ਟੇਕਣ, ਠੀਕ ਆ। ਤੇ ਹੁਣ ਤੁਹਾਨੂੰ ਦਿਖਾਲਦੇ ਆ ਪਹਾੜ ਵੀ ਤੇ ਆਪਣੀ ਫੈਮਿਲੀ ਵੀ, ਠੀਕ ਆ, ਮੇਰੀ ਸਹੁਰਿਆਂ ਦੀ ਫੈਮਿਲੀ। ਲਓ ਜੀ, ਮਿਲੋ ਮੇਰੀ ਫੈਮਿਲੀ ਨਾਲ। ਆ ਮੇਰਾ ਦੇਰ, ਚੱਪਲਾਂ ਅਸੀਂ ਹੱਥ 'ਚ ਫੜੀਆਂ ਵਾ ਕਿਉਂਕਿ ਇੱਥੇ ਪਾਣੀ ਬਹੁਤ ਆ, ਵੇਖੋ ਥੱਲੇ। ਤੇ ਆ ਮੇਰੀ ਦਰਾਣੀ ਆ, ਆ ਮੇਰੀ ਜਠਾਣੀ ਆ ਤੇ ਆ ਮੇਰੀ ਸੱਸ ਵਾ। ਇੱਧਰ ਵੇਖੋ, ਆਹ ਮੇਰੀ ਨਨਾਣ, ਆ ਮੇਰੇ ਬੱਚੇ ਆ।
ਬੱਚੇ
ਵਲੌਗ ਕਰਦੇ ਹੋ ਇਹਨੂੰ? ਵਲੌਗ ਨਹੀਂ ਕਰਨਾ, ਅਗਲੇ ਦੀ ਜਾਨ ਵਸਦੀ ਆ, ਠੀਕ ਆ। ਇਹ ਮੇਰੀ ਸਾਰੀ ਫੈਮਿਲੀ ਆ ਜੀ, ਠੀਕ ਆ। ਤੇ ਅਸੀਂ ਹੁਣ ਆਏ ਪਹਾੜਾਂ ਦੇ ਵਿੱਚ, ਠੀਕ ਆ, ਮੱਥਾ ਟੇਕਣ। ਹੁਣ ਅਸੀਂ ਮਾਤਾ ਦੇ ਜਾਣ ਡੇ ਆ, ਠੀਕ ਆ। ਉੱਥੇ ਵੀ ਜਾ ਕੇ ਤੁਹਾਨੂੰ ਦਰਸ਼ਨ ਕਰਾਉਨੇ ਫਿਰ, ਠੀਕ ਆ ਜੀ। ਆ ਵੇਖੋ ਜੀ, ਸੂਰਤ ਦਾ ਲਾਣਾ ਆਉਣ ਡਿਆ, ਲਾਣਾ ਪਿੱਛੇ। ਆ ਵੇਖੋ, ਆ ਦੇਖੋ, ਉਹ ਬਾਕੀ ਪਿੱਛੇ ਰਹਿ ਗਏ। ਇਹ ਆ ਜਾਓ ਛੇਤੀ ਗਾਂਹ, ਬਾਗ ਨੇ ਆ ਜਾਣਾ ਜੇ ਇੱਥੇ। ਆ ਵੇਖੋ, ਮਿੱਟੀ ਪਾ ਪਾ ਕੇ ਲੈ ਕੇ ਜਾਂਦੇ ਲੋਕੀ ਆਪਣੇ ਘਰਾਂ ਨੂੰ। ਗੋਲੂ ਆ, ਠੀਕ ਆ। ਆਹ ਪਹਾੜ ਵਾ, ਇਹ ਪਹਾੜਾਂ ਤੇ ਵੇਖੋ ਕੋਈ ਜਾਣ ਡੇ ਮੱਥਾ ਟੇਕਣ, ਕੋਈ ਆ ਗਏ ਨੇ। ਆ ਵੇਖੋ, ਪਾਣੀ ਬਹੁਤ ਵਾ।
ਪਾਣੀ ਬਹੁਤ ਹੀ ਲੱਗਦਾ ਵੀ।
ਆ ਵੇਖੋ, ਵੇਖੋ, ਮੇਰੀ ਨਨਾਣ ਮਜ਼ਾਕ ਕਰਦੀ ਮੈਨੂੰ। ਆ ਜਿਹੜੇ ਪਹਾੜ ਵਾ ਨਾ ਆਹ ਵਾਲੇ, ਇੱਥੋਂ ਅਸੀਂ ਗੋਲੂ, ਮਿੱਟੀ ਦੇ ਆ, ਗੋਲੂ ਲੈ ਕੇ ਜਾਣੇ ਨੇ ਇੱਥੋਂ। ਹਾਂ, ਚੁੱਲ੍ਹੇ ਨੂੰ ਮਿੱਟੀ ਲਾਉਣ ਵਾਲੇ ਅਸੀਂ ਇੱਥੋਂ ਲੈ ਕੇ ਜਾਈਦਾ ਹਰ ਸਾਲ। ਲਓ ਜੀ, ਵੇਖੋ ਸਾਰੇ ਜਾਣੇ ਮਿੱਟੀ ਲੈ ਕੇ ਜਾਂਦੇ ਆ, ਆਪਾਂ ਵੀ ਲੈ ਕੇ ਜਾਵਾਂਗੇ ਹੋਣ ਲੱਗਿਆ ਜੀ। ਆ ਗਏ ਅਸੀਂ, ਆ ਬਾਥਰੂਮ ਬਣੇ ਇੱਥੇ। ਆ ਪਹਾੜ ਆ, ਬਹੁਤ ਖੁੱਲ੍ਹੀ ਜਗ੍ਹਾ, ਬਹੁਤ ਸੋਹਣੀ ਆ। ਸਾਹ ਚੜ੍ਹ ਗਿਆ ਤੁਰ ਤੁਰ ਕੇ, ਹੁਣ ਗੱਲ ਵੀ ਨਹੀਂ ਹੁੰਦੀ। ਆ ਵੇਖੋ ਕਿੰਨੇ ਸੋਹਣੇ ਪਹਾੜ ਆ, ਪਰ ਰੇਂਜ ਨਹੀਂ ਇੱਥੇ ਹੈਗੀ, ਰੇਂਜ ਉੱਡ ਗਈ ਆ। ਅਸੀਂ ਬਹੁਤ ਉੱਪਰ ਆ ਚੁੱਕੇ ਆ। ਬਣਾਈ ਲੱਖ ਦਾਤਾ ਪੀਰ ਦੀ ਵੀਡੀਓ, ਉੱਥੇ ਤੇ ਸ਼ਾਰਟ ਪਾਤੇ ਆ ਉੱਥੇ, ਕਿਉਂਕਿ ਸਪੀਕਰ ਲੱਗੇ ਸੀ ਤਾਂ ਕਰਕੇ, ਠੀਕ ਆ। ਤੇ ਆਹ ਵੇਖੋ ਮਾਤਾ ਦਾ ਮੰਦਿਰ, ਪੀਂਘਾਂ ਝੂਟਦੀਆਂ ਵਾ ਇੱਥੇ, ਠੀਕ ਆ। ਆਹ ਬੱਚੇ ਸਾਰੇ ਜਾਣ ਡੇ, ਅੱਗੇ ਚੱਲ ਗਏ, ਮੈਂ ਪਿੱਛੇ ਰਹਿ ਗਈ। ਮੈਨੂੰ ਸਾਰੀ ਗੱਲ, ਸਾਰੇ ਜਾਣੇ ਅੱਗੇ ਚੱਲ ਗਏ।
ਹਾਂਜੀ, ਹੁਣ ਅੰਦਰ ਮੱਥਾ ਟੇਕਣ ਦੇ। ਛੋਟਾ ਜਿਹਾ ਮੰਦਿਰ ਆ, ਪਹਾੜਾਂ ਦੇ ਉੱਪਰ ਵਾ ਬਹੁਤ, ਠੀਕ ਆ। ਬਾਹਰ ਵੀ ਸੰਗਤਾਂ ਬੈਠੀਆਂ ਨੇ, ਹਵਾ ਬਹੁਤ ਸੋਹਣੀ ਆਉਂਦੀ ਉੱਪਰ ਪਹਾੜਾਂ ਤੇ ਆ ਨਾ, ਤਾਂ ਕਰਕੇ। ਵਿਸਾਖੀ ਨੂੰ ਬਹੁਤ ਮੇਲਾ ਭਰਦਾ ਵਾ, ਪਰ ਅਸੀਂ ਵਿਸਾਖੀ ਤੋਂ ਪਹਿਲਾਂ ਹੀ ਇਸ ਟਾਈਮ ਤੇ ਹੀ ਆ ਜਾਈਦਾ, ਮਾਰਚ ਦੇ ਮਹੀਨੇ, ਜੇਠੇ ਵੀਰਵਾਰ ਵੀਰਵਾਰ, ਤੇ ਇਸ ਕਰਕੇ ਉਦੋਂ ਨਹੀਂ ਆ ਹੁੰਦਾ ਫਿਰ। ਆਹ ਵੇਖੋ ਕਿੰਨਾ ਸੋਹਣਾ ਇਲਾਕਾ ਇੱਧਰ ਹੈ ਨਾ। ਠੀਕ ਸਾਰੇ ਜਾਣੇ ਝੂਟਣੇ ਪੈਂਦੀ ਆ। ਵੇਖੋ ਮੇਰੀ ਦਰਾਣੀ ਬਾਏ ਕਰਨ ਡਈ। ਹਾਂ, ਇਹ ਪੀਂਘ ਹਰ ਕੋਈ ਇੱਥੇ ਝੂਟ ਕੇ ਜ਼ਰੂਰ ਜਾਂਦਾ ਵਾ, ਠੀਕ ਆ। ਸੋ ਅਸੀਂ ਹੁਣ ਹੀ ਮੱਥਾ ਟੇਕ ਚੱਲੇ ਆ, ਠੀਕ ਆ, ਤੇ ਫਿਰ ਸਾਡੇ ਕੋਲ ਵਿਸਾਖੀ ਦੀ ਰਾਤ ਨੂੰ ਨਹੀਂ ਆ ਹੋਣਾ, ਕਿਉਂਕਿ ਜੰਗਲ ਦੇ ਵਿੱਚ ਇਹ ਜਗ੍ਹਾ ਵਾ, ਇਸ ਕਰਕੇ। ਆ ਵੇਖੋ ਮੇਰੇ ਨਨਾਣ ਲੱਗੀ ਪੀਂਘ ਝੂਟਣ। ਸਾਰਿਆਂ ਨੇ ਝੂਟੇ ਲੈਣੇ, ਭਾਵੇਂ ਇੱਕ ਇੱਕ ਲੈਣ, ਜ਼ਰੂਰ ਲੈਣੇ ਇੱਥੇ। ਹਾਂ, ਮੇਰੀ ਦਰਾਣੀ ਲੱਗੀ ਝੂਟੇ ਲੈਣ ਹੁਣ। ਆ ਇੱਥੇ ਰੱਖ, ਐਨੀ ਉੱਚੀ? ਹਾਂ, ਮੈਨੂੰ ਨਾ ਦਿਓ ਇੰਨੀ ਉੱਚੀ।
ਇਹ ਹੈ ਜੀ, ਇਹ ਬੋਲ ਵੀ ਨਾਲ ਨਾਲ ਹੁਣ।
ਆਹੋ, ਆ ਮੇਰੇ ਆ, ਮੈਂ ਤਾਂ ਜਠਾਣੀ ਦੀ ਕੁੜੀ, ਆ ਮੇਰੇ ਨਨਾਣ ਦੀ ਕੁੜੀ।
ਪਤਾ
ਬਸ ਬਸ ਬਸ, ਇੰਨੇ ਕੀ, ਇੰਨੇ ਕੀ।
ਚਲੋ ਪ੍ਰੋਗਰਾਮ ਮੁੱਕ ਗਿਆ ਉੱਤੇ।
ਹੌਲੀ ਹੌਲੀ ਦੇਣੇ ਆ ਬਾਬਾ। ਮੈਂ ਨਹੀਂ ਝੂਟੇ ਲੈ ਸਕਦੀ। ਹਾਏ, ਲਓ ਜੀ, ਆ ਨਨਾਣ ਮੇਰੀ ਬਹਿ ਗਈ, ਹੁਣ ਇਹਦੀ ਲੱਗੀ ਨੇਰੀ ਆਉਣ। ਆ ਰਾਵੀ ਆ ਇੱਥੇ ਰੱਖ। ਆ ਵੇਖੋ ਸਾਡੀ ਸੱਸ ਕਿੱਦਾਂ ਲੈਣ ਡਈ ਝੂਟੇ। ਆ ਇੱਥੇ ਰੱਖ। ਓਏ ਹੋਏ ਹੋਏ, ਬੱਲੇ ਬੱਲੇ, ਮੇਰੇ ਨਾਲ ਤਾਂ ਇਹੀ ਟੱਪ ਗਈ ਬਾਬਾ। ਬੱਲੇ ਬੱਲੇ। ਆ ਲਓ, ਧੂਣਾ ਲੱਗੇ ਹੁਣ ਬੁਝਾਉਣ।
ਸ਼ਾਹਾਂ ਮਲੰਗਾਂ, ਫਕੀਰਾਂ ਮਲੰਗਾਂ, ਜਾਦੂਦਾਰਾਂ, ਸੇਵਾਦਾਰਾਂ, ਚੌਕੀਦਾਰਾਂ। ਬਾਕੀ ਖਾਲੀ ਦੋ ਮਾਰਿਆ ਖਾਲੀ ਲੈ
ਹੁਣ ਬਾਬੇ ਨੇ ਧੂਣਾ ਠੰਡਾ ਕਰਨਾ ਹੁਣ। ਬੋਲ ਸੱਚੇ ਦਰਬਾਰ ਕੀ ਜੈ।
ਦੇਖੀਏ ਦੁੱਧ। ਸ਼ਾਬਾਸ਼। ਹਾਂ, ਸੁਖਬੀਰ ਜੋਤ ਸਿੰਘ, ਕਰਮਪ੍ਰੀਤ ਸਿੰਘ, ਪ੍ਰਭਜੋਤ ਸਿੰਘ, ਇਹ ਵੀ ਇੱਥੇ ਦੇ ਆ। ਵਾਹ ਵੀ ਵਾਹ, ਇੱਕ ਸਿੰਘ ਹੈ, ਇੱਕ ਚਿੰਗ ਪੌਂਗ ਹੈ, ਇੱਕ 1800, ਇੱਕ ਚਿੰਗ ਪੌਂਗ, ਵਾਹ ਵੀ ਵਾਹ। ਪਹਿਲੇ ਸਮੇਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਰੀਤ ਸ਼ੁਰੂ ਕੀਤੀ ਗਈ ਸੀ। ਇੱਕ ਨੌਜਵਾਨ, ਨਹੀਂ ਵੀ ਨਹੀਂ ਵੀ ਨਹੀਂ ਵੀ ਨਹੀਂ। ਕਰਨਪ੍ਰੀਤ ਸਿੰਘ। ਪਹਿਲਾਂ ਅਸੀਂ ਇਹਨੂੰ ਵੱਡੀ ਬਣਾਉਣੀ ਚਾਹੁੰਦੇ ਸੀ, ਕਿਉਂ ਇਹਨਾਂ ਦਿਨਾਂ ਵਿੱਚ ਬੱਚਿਆਂ ਦੇ ਪੇਪਰ ਹੁੰਦੇ ਹਨ, ਕਿਉਂਕਿ ਪ੍ਰਬੰਧ ਬਹੁਤ ਕਰਨਾ ਪੈਂਦਾ ਹੈ, ਰਾਜਨੀਤਿਕ ਪਾਰਟੀਆਂ, ਪੁਲਿਸ ਦਾ ਪ੍ਰਬੰਧ ਕਰਨਾ ਪੈਂਦਾ ਹੈ। ਬੜਾ ਵੱਡਾ ਪ੍ਰੋਗਰਾਮ ਹੁੰਦਾ ਕਿ ਉਹ ਪੰਜਾਬ ਲੈਵਲ ਤੇ, ਇਸ ਦੇ ਵਿੱਚ ਜੋ ਪਹਿਲਵਾਨ ਆ ਜਾਂਦੇ ਹਨ, ਇਸ ਤਰ੍ਹਾਂ ਇੱਕ, ਵਾਹ, ਵਾਹ ਵੀ ਵਾਹ। ਕੁਮਾਰ ਜੀ ਪਹਿਲਾ ਨੰਬਰ। ਹਾਂਜੀ, ਮੈਂ ਇੱਕ ਬੇਨਤੀ ਕਰੂੰਗਾ ਹੁਣ ਯੁਵਰਾਜ ਸਿੰਘ ਹਨੀ।